ਥੱਲੇ ਬਹੁਤ ਵੱਡੇ ਦਮਗਜੇ ਮਾਰਦੇ ਨੇ, ਕਦੇ ਕਹਿੰਦੇ ਨੇ ਯੁੱਧ ਨਸ਼ਿਆਂ ਵਿਰੁੱਧ, ਕਦੇ ਕੁਛ ਕਦੇ ਕੁਛ, ਤੇ ਬਹੁਤ ਵੱਡੀਆਂ ਵੱਡੀਆਂ ਛੋਟੀਆਂ ਛੋਟੀਆਂ ਗੱਲਾਂ ਨੂੰ ਬੜੀਆਂ ਵੱਡੀਆਂ ਕਰਕੇ ਪੇਸ਼ ਕੀਤਾ ਜਾਂਦਾ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਹੈ ਕਿ ਭਾਈ ਤੁਹਾਡੇ ਨੱਕ ਦੇ ਥੱਲੇ ਤੁਹਾਡੇ ਨੱਕ ਦੇ ਥੱਲੇ ਨੌਜਵਾਨਾਂ ਨੂੰ, ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਆ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਵੀ ਅਸੀਂ ਹੁਣ ਮਤਲਬ ਗੈਂਗਸਟਰਵਾਦ ਖਤਮ ਕਰਾਂਗੇ, ਜਿੰਨਾ ਚਿਰ ਪੰਜਾਬ ਦੇ ਅੰਦਰ ਹੋ ਰਹੀਆਂ ਲੁੱਟਾਂ ਖਤਮ ਨਹੀਂ ਕਰਦੇ, ਜਿਹੜੇ ਤੁਹਾਡੇ ਤੁਹਾਡੇ ਨੱਕ ਦੇ ਥੱਲੇ ਦਫ਼ਤਰ ਖੋਲ ਕੇ, ਵੱਡੇ ਵੱਡੇ ਦਫ਼ਤਰ ਖੋਲ ਕੇ ਲੁੱਟ ਰਹੇ ਨੇ, ਜਿੰਨਾ ਚਿਰ ਇਹਨਾਂ ਨੂੰ ਖਤਮ ਨਹੀਂ ਕਰੋਗੇ ਤੇ ਜਿਨ੍ਹਾਂ ਦਾ ਇਹ ਘਰ ਖਤਮ ਕਰਦੇ ਆ, ਉਹ ਫਿਰ ਉਹ ਮੁੰਡੇ ਕੀ ਕਰਨਗੇ? ਗੈਂਗਸਟਰ ਨਹੀਂ ਬਣਨਗੇ? ਇਹਦਾ ਮਤਲਬ ਤੁਹਾਡੇ ਨੱਕ ਥੱਲੇ ਗੈਂਗਸਟਰਾਂ ਨੂੰ ਜਨਮ ਦਿੱਤਾ ਜਾ ਰਿਹਾ ਹੈ। ਤਾਂ ਫਿਰ ਇਹਦਾ ਮਤਲਬ ਕੀ ਕੱਢਿਆ ਜਾਏ ਕਿ ਪਹਿਲਾਂ ਤੁਸੀਂ ਗੈਂਗਸਟਰ ਪੈਦਾ ਕਰਨ ਵਾਲਿਆਂ ਨੂੰ ਖੁੱਲੀ ਛੁੱਟੀ ਦਿੰਦੇ ਹੋ ਤੇ ਮੁੜ ਕੇ ਜਦੋਂ ਕੋਈ ਦੁਖੀ ਹੋਇਆ ਬੱਚਾ ਘਰੋਂ ਨਿਕਲ ਪੈਂਦਾ ਹੈ ਤੇ ਫਿਰ ਤੁਸੀਂ ਉਹਦੇ ਵਾਸਤੇ ਇਹ ਸੋਚਦੇ ਹੋ ਵੀ ਇਹਨੂੰ ਹੁਣ ਅਸੀਂ ਖਤਮ ਕਰਨਾ, ਗੈਂਗਸਟਰਵਾਦ ਖਤਮ ਕਰਨਾ ਹੈ। ਗੈਂਗਸਟਰਵਾਦ ਖਤਮ ਕਰਨਾ ਹੈ ਤਾਂ ਪਲੀਜ਼ ਨੌਜਵਾਨਾਂ ਦੀ ਲੁੱਟ ਬੰਦ ਕਰੋ, ਜਿਹੜਾ ਲੁੱਟਿਆ ਜਾ ਰਿਹਾ ਹੈ। ਕੱਲ ਸਾਡੀ ਮੀਟਿੰਗ ਸੰਗਰੂਰ ਦੇ ਅੰਦਰ ਗੁਰਦੁਆਰਾ ਨਨਕਾਣਾ ਸਾਹਿਬ 'ਚ ਹੋਈ। ਉੱਥੇ ਇੱਕ ਫਤਿਹਗੜ੍ਹ ਦਾ ਨੌਜਵਾਨ ਆ ਕੇ ਸਾਡੇ ਕੋਲੇ ਪਿੱਟ ਉੱਠਿਆ, ਰੋ ਉੱਠਿਆ। ਕੀ ਗੱਲ ਦੱਸਦਾ ਹੈ? ਅੰਦਾਜ਼ਾ ਲਾ ਕੇ ਦੇਖਿਓ ਮੁੱਖ ਮੰਤਰੀ ਜੀ, ਔਰ ਇਹ ਮੋਹਾਲੀ ਦਾ ਕੇਸ ਆ, ਮੋਹਾਲੀ ਦੇ ਐਸਐਸਪੀ ਸਾਹਿਬ ਤੁਸੀਂ ਵੀ ਧਿਆਨ ਦਿਓ। ਗੱਲ ਦੇਖੋ ਕੀ ਹੈ ਕਿ ਬੱਚੇ ਦੀ ਜ਼ਿੰਦਗੀ ਬਰਬਾਦ ਕਰਨ ਦੇ ਕਿਨਾਰੇ ਤੇ ਲਿਆਤੀ ਇਹਨਾਂ ਨੇ। ਉਹਨਾਂ ਦੋਹਾਂ ਜੀਆਂ ਦੇ ਲੜਕੇ ਦਾ ਤੇ ਲੜਕੀ ਦਾ ਕੇਸ ਲਾਇਆ ਬਾਹਰ ਦਾ, ਔਰ ਉਹਦੇ ਵਿੱਚ ਜਿਹੜਾ ਲੜਕੇ ਦਾ ਕੇਸ ਲਾਉਂਦੇ ਆ ਉਹਦੇ ਵਿੱਚ ਨੋਟ ਕਰਿਓ ਮੁੱਖ ਮੰਤਰੀ ਜੀ ਤੇ ਸਾਡਾ ਸਾਡਾ ਲਾਅ ਐਂਡ ਆਰਡਰ, ਸਾਡੇ ਜਿਹੜੇ ਹੇਰਾ ਫੇਰੀਆਂ ਨੂੰ ਫੜਨ ਦਾ ਦਾ ਦਾਅਵਾ ਕਰਨ ਵਾਲਾ ਜਿਹੜਾ ਸਾਡਾ ਡਿਪਾਰਟਮੈਂਟ ਹੈ, ਉਹ ਸੁਣਿਓ ਕੀ ਕੀਤਾ। ਉਸ ਬੱਚੇ ਦੀ ਫਾਈਲ ਜਦੋਂ ਲਾਈ ਹੈ, ਉਹਦੇ ਵਿੱਚ ਜਿਹੜਾ ਕੋਈ ਬੈਂਕ ਅਕਾਊਂਟ ਲੱਗਦਾ ਹੁੰਦਾ ਹੈ, ਉਹ ਬੈਂਕ ਅਕਾਊਂਟ ਹੀ ਪਤਾ ਨਹੀਂ ਕਿਹੜੇ ਬੰਦੇ ਦਾ ਲਾਇਆ ਹੋਇਆ ਹੈ। ਤੇ ਤੁਸੀਂ ਮੈਨੂੰ ਇਹ ਦੱਸਿਓ ਕਿ ਸਾਡੇ ਬੱਚੇ ਨੂੰ ਪਤਾ ਤੱਕ ਨਹੀਂ ਉਸ ਨੂੰ ਕਿ ਅਕਾਊਂਟ ਲੱਗ ਗਿਆ ਹੈ, ਕਿਹਦਾ ਲੱਗ ਗਿਆ, ਤੇ ਉਹ ਉਹ ਹੇਰਾ ਫੇਰੀ ਨਹੀਂ, ਉਹ ਚਾਰ ਸੌ ਧੋਖਾਧੜੀ ਨਹੀਂ, ਚਾਰ ਸੌ ਵੀਹ ਨਹੀਂ, ਉਹ ਫਰੋਡ ਨਹੀਂ ਬਣੇਗਾ ਤੇ ਉਹਦੀ ਸਜ਼ਾ ਕੌਣ ਭੁਗਤੇਗਾ? ਉਹ ਬੱਚਾ। ਔਰ ਜਿਹਦਾ ਜਿਹਦਾ ਪਰਿਵਾਰ ਉੱਥੇ ਬੈਠਾ ਕੈਨੇਡਾ ਦੇ ਵਿੱਚ ਉਹਨੂੰ ਵੇਟ ਕਰ ਰਿਹਾ ਹੈ, ਉਹ ਤੁਹਾਡੀ ਇਸ ਕਰਤੂਤ ਦਾ ਹੱਕ ਘਰਕਾਇਆ, ਥਕਾਇਆ, ਹੰਬਿਆ, ਅਖੀਰ ਪੁਲਿਸ ਦੇ ਗ੍ਰਿਫਤ ਦੇ ਵਿੱਚ ਆ ਕੇ ਉਸ ਬੰਦੇ ਨੇ ਜੇਲ੍ਹ ਚਲੇ ਜਾਣਾ ਹੈ। ਤਾਂ ਫਿਰ ਅੰਦਾਜ਼ਾ ਲਾਇਆ ਉਹਦਾ ਜਦੋਂ ਘਰ ਉਜੜਿਆ ਫਿਰ ਉਹ ਕੀ ਕਰੂਗਾ?
ਇਹਦਾ ਮਤਲਬ ਤੁਸੀਂ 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 ਇਹ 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 ਠੇਕਾ ਲੈ ਰੱਖਿਆ ਇਹ ਸਿਸਟਮ ਨੇ। ਆਹ ਮੁੰਡੇ ਨੇ ਆ ਕੇ ਗੱਲ ਕਰੀ ਸਾਡੇ ਕੋਲੇ, ਕੋਈ ਤੁਹਾਡੇ ਇੱਥੇ ਸੱਤ ਫੇਸ ਮੋਹਾਲੀ ਦੇ ਵਿੱਚ ਤਰਨ ਚੁੱਗ ਨਾਂ ਦਾ ਕੋਈ ਆਦਮੀ ਹੈ, ਚਲਾ ਰਿਹਾ ਹੈ ਕੈਰੀਅਰ ਕ੍ਰੀਏਟਰਸ। ਦੇਖੋ, ਕਹਿੰਦਾ ਮੈਂ ਕੈਰੀਅਰ ਬਣਾ ਕੇ ਦੇਣ ਵਾਲਾ। ਉਸ ਦਫ਼ਤਰ ਨੂੰ ਇਹ ਕਹਿੰਦਾ ਹੈ ਕਿ ਨੌਜਵਾਨੋ, ਮੈਂ ਤੁਹਾਡਾ ਕੈਰੀਅਰ ਬਣਾਉਣਾ, ਕੈਰੀਅਰ ਕ੍ਰੀਏਟਰ ਨਾਂ ਲਿਖਿਆ ਉਹਨੇ। ਔਰ ਉਸ ਬੰਦੇ ਨੇ ਦੀ ਇਹ ਕਰਤੂਤ ਆ ਜਿਹੜੀ ਮੈਂ ਤੁਹਾਨੂੰ ਦੱਸ ਕੇ ਹਟਿਆ। ਔਰ ਤੁਹਾਡਾ ਡਿਪਾਰਟਮੈਂਟ ਸੁਣ ਲਿਓ ਹੁਣ ਉਦੋਂ ਗਾਂਹ ਫਿਰ ਜਿਹੜੀ ਮੈਂ ਅਗਲੀ ਗੱਲ ਕਰਦਾ। ਤੁਹਾਡੇ ਡਿਪਾਰਟਮੈਂਟ ਨੇ, ਪੁਲਿਸ ਡਿਪਾਰਟਮੈਂਟ ਨੇ, ਉਹ ਸੰਬੰਧਿਤ ਥਾਣੇ ਦੇ ਐਸਐਚਓ ਨੇ, ਜਦੋਂ ਸਾਡੇ ਬੱਚੇ ਉੱਥੇ ਗਏ, ਉੱਥੇ ਧਰਨਾ ਦੇਣਾ ਪਿਆ ਉਹਨਾਂ ਨੂੰ, ਬੈਠਣਾ ਪਿਆ ਉਹਨਾਂ ਨੌਜਵਾਨਾਂ ਨੂੰ, ਤਾਂ ਉੱਥੇ ਲਿਆ ਕੇ ਥਾਣੇ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਦਾ ਤੇ ਕਹਿੰਦਾ ਮੈਂ ਨਿਪਟਾ ਦੂੰਗਾ ਤੁਹਾਡਾ, ਤੁਸੀਂ ਧਰਨਾ ਨਾ ਦਿਓ। ਭਾਈ ਕੀ ਕਾਰਨ ਹੈ? ਮੁੜ ਕੇ ਐਸਐਚਓ ਨੇ ਕੀ ਨਿਪਟਾਇਆ ਕਿ ਨਿਪਟਾਰਾ ਕਰਿਆ? ਬਾਈ ਯਾਰ, ਇਹ ਨਿਪਟਾਰੇ ਕਰਨ ਵਾਲਾ ਕੇਸ ਹੈ ਤੇ ਮੁਕੱਦਮਾ ਦਰਜ ਕਰਨ ਵਾਲਾ ਕੇਸ ਹੈ ਕਿ ਜ਼ਿੰਦਗੀ ਬਰਬਾਦ ਕਰਤੀ ਉਹ ਦੋ ਬੱਚਿਆਂ ਦੀ। ਇੱਥੇ ਤੁਸੀਂ ਨਿਪਟਾਰੇ ਕਰਨ ਦੀਆਂ ਗੱਲਾਂ ਕਰਦੇ ਹੋ, ਤੁਹਾਡੀ ਪੁਲਿਸ ਨਿਪਟਾਰੇ ਕਰਦੀ ਹੈ। ਸਾਡੀ ਬੇਨਤੀ ਹੈ ਮੋਹਾਲੀ ਐਸਐਸਪੀ, ਸੰਬੰਧਿਤ ਡੀਆਈਜੀ ਸਾਹਿਬ ਨੂੰ, ਸਾਡੇ ਡੀਜੀਪੀ ਸਾਹਿਬ ਨੂੰ ਤੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਨੂੰ, ਜਿਹੜੇ ਇਮਾਨਦਾਰੀ ਦਾ ਟੱਲ ਬੰਨ੍ਹ ਕੇ ਤੁਰੇ ਫਿਰਦੇ ਵੀ ਮੇਰੇ ਜਿੱਦਾਂ ਤਾਂ ਇਮਾਨਦਾਰ ਬੰਦਾ ਕੋਈ ਨਹੀਂ, ਮੈਂ ਨਹੀਂ ਕਰਪਸ਼ਨ ਹੋਣ ਦੇਣਾ, ਮੈਂ ਨਹੀਂ ਗਲਤ ਕੰਮ ਹੋਣ ਦੇਣਾ ਇੱਥੇ ਕੋਈ। ਪਲੀਜ਼ ਮੁੱਖ ਮੰਤਰੀ ਜੀ, ਝਾਤੀ ਮਾਰੋ ਇਹਨਾਂ ਜਵਾਕਾਂ ਕੰਨੀ, ਇਹ ਲੁੱਟੇ ਜਾ ਰਹੇ ਨੇ, ਇੰਨਾ ਪੈਸਾ ਕਿਸੇ ਕੋਲੇ ਨਹੀਂ। ਸੋ ਇਹ ਬੱਚੇ ਨੇ ਮੰਗਿਆ ਕੀ ਉਹਨਾਂ ਤੋਂ? ਦੇਖੋ ਅੱਗੇ ਦੇਖੋ, ਠੱਗੀ ਮਾਰਨ ਵਾਲਿਆਂ ਨੇ ਕੀ ਕੁਝ ਕੀਤਾ ਹੈ। ਬੈਂਕ ਦਾ ਅਕਾਊਂਟ ਖੁਲਾਇਆ, ਚੈੱਕ ਬੁੱਕ ਇਹਨਾਂ ਕੋਲੇ ਹੈ, ਚੈੱਕ ਬੁੱਕ ਹੈ ਜੀ ਇਹਨਾਂ ਕੋਲੇ, ਬੈਂਕ ਦਾ ਏਟੀਐਮ ਇਹਨਾਂ ਕੋਲੇ ਹੈ, ਏਟੀਐਮ ਦਾ ਨੰਬਰ ਇਹਨਾਂ ਕੋਲੇ ਹੈ। ਵੱਖਰੇ ਤੌਰ ਦੇ ਉੱਤੇ ਇੱਕ ਸਿਮ ਕਢਵਾਇਆ, ਉਹ ਸਿਮ ਵੀ ਇਹਨਾਂ ਕੋਲੇ ਹੈ, ਔਰ ਉਸ ਤੋਂ ਬਾਅਦ ਪਾਸਪੋਰਟ ਵੀ ਇਹਨਾਂ ਕੋਲੇ ਹੈ। ਦੱਸਿਓ ਕਾ ਸੋਚੋਗਾ ਭਲਾ, ਇਹ ਇੱਕ ਤਰ੍ਹਾਂ ਨਾਲ ਉਹਨੂੰ ਬਲੈਕਮੇਲ ਕਰਨ ਵਾਸਤੇ ਆ ਸਾਰਾ ਕੁਝ ਨਹੀਂ ਰੱਖੀ ਬੈਠੇ। ਤੋ ਉਹ ਬੱਚਾ ਐਸਐਚਓ ਸਾਹਿਬ ਨੂੰ ਕਹਿ ਰਿਹਾ ਜੀ ਮੈਨੂੰ ਤੁਸੀਂ ਜੀਸੀ ਕੀ ਦਵਾ ਦਿਓ ਇਹ ਤੋਂ, ਉਹ ਮੇਰਾ ਰਾਈਟ ਬਣਦਾ, ਮੈਨੂੰ ਜੀਸੀ ਕੀ ਦੇਵੇ ਮੇਰੇ ਮੇਰੀ ਫਾਈਲ ਦੀ, ਜਿਹੜੀ ਫਾਈਲ ਦੇ ਵਿੱਚ ਇਹਨਾਂ ਨੇ ਅਕਾਊਂਟ ਕੋਈ ਜਾਲੀ ਅਕਾਊਂਟ ਲਾਇਆ, ਉਹਦੀ ਜੀ ਉਹਦੀ ਜੀਸੀ ਕੀ ਮੰਗਦਾ? ਕਿਉਂ ਮੰਗਦਾ ਜੀਸੀ ਕੀ? ਉਹਨੂੰ ਪਤਾ ਲੱਗ ਗਿਆ ਕਿ ਉਹ ਪਤਾ ਨਹੀਂ ਕਿਸ ਸਟੇਟਸ ਦੇ ਵਿੱਚ ਆ ਮੇਰੀ ਫਾਈਲ। ਉਹ ਹੋ ਸਕਦਾ ਹੈ ਇਹ ਜਾਲੀ ਅਕਾਊਂਟ ਲਾਉਣ ਦੇ ਕਰਕੇ ਉਹਨੂੰ ਡਿਸਕੁਆਲੀਫਾਈ ਕਰ ਰੱਖਿਆ ਹੋਵੇ, ਉੱਥੇ ਬੇੜਾ ਗਰਕ ਕਰ ਦਿੱਤਾ ਹੋਵੇ ਉਹ ਜਵਾਕ ਦਾ ਨੇ। ਔਰ ਜਦੋਂ ਇਹ ਡਿਸਕੁਆਲੀਫਾਈ ਹੋ ਗਿਆ, ਉੱਥੇ ਜਾ ਹੀ ਨਾ ਸਕਿਆ, ਤਾਂ ਤੁਸੀਂ ਮੈਨੂੰ ਦੱਸਿਓ ਉਹ ਉੱਥੇ ਕੀ ਕਰੇਗੀ ਬੈਠੀ?
ਇਹ ਇੱਥੇ ਬੈਠਾ, ਉੱਥੇ ਬੈਠੀ ਹੈ। ਦੋ ਜੀਆਂ ਦੀ ਜ਼ਿੰਦਗੀ ਬਰਬਾਦ ਨਹੀਂ ਕਰਤੀ ਚੱਕ ਕੇ ਇਸ ਬੰਦੇ ਨੇ। ਸੋ ਸਾਡੀ ਬੇਨਤੀ ਹੈ ਅਧਿਕਾਰੀਆਂ ਨੂੰ, ਉਹਨਾਂ ਦੇ ਇਸ ਬੰਦੇ ਦੇ ਖਿਲਾਫ ਤੁਰੰਤ ਕਾਰਵਾਈ ਕਰੋ, ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ ਵਿੱਚ ਭੇਜਣਾ ਬਣਦਾ, ਵਰਨਾ ਸਾਨੂੰ ਮਜਬੂਰ ਨਾ ਕਰਿਓ। ਤੁਸੀਂ ਫਿਰ ਇਹ ਕਹਿੰਦੇ ਹੋ ਮੁੱਖ ਮੰਤਰੀ ਜੀ ਇਹਨਾਂ ਨੂੰ ਜਗ੍ਹਾ ਚਾਹੀਦੀ ਹੈ, ਵਜ੍ਹਾ ਦੀ ਕੋਈ ਲੋੜ ਨਹੀਂ, ਆਪੇ ਲੱਭ ਲੈਂਦੇ ਆ, ਆਹ ਵਜ੍ਹਾ ਹੈ। ਇਸ ਕਰਕੇ ਫਿਰ ਸਾਨੂੰ ਮਜਬੂਰ ਕਰੋਗੇ ਤੁਸੀਂ ਕਿ ਅਸੀਂ ਅਠਾਈ ਤਰੀਕ ਤੱਕ ਦਾ ਸਮਾਂ ਦਿੰਨੇ ਆ। ਕੱਲ ਮੀਟਿੰਗ ਦੇ ਵਿੱਚ ਤੈਅ ਹੋਇਆ, ਉਹਦੇ ਮੁਤਾਬਕ ਅਸੀਂ ਇਹ ਸਮਾਂ ਦਿੰਨੇ ਆ ਅਠਾਈ ਤਰੀਕ ਤੱਕ ਦਾ। ਅਗਰ ਅਠਾਈ ਤਰੀਕ ਤੱਕ ਇਹ ਸਾਰਾ ਸਮਾਨ ਵਾਪਸ ਕਰਕੇ ਉਹ ਬੱਚੇ ਦਾ ਉਸ ਬੰਦੇ ਦੇ ਬੰਦੇ ਦੇ ਖਿਲਾਫ ਮੁਕੱਦਮਾ ਨਾ ਦਰਜ ਕੀਤਾ ਔਰ ਇਹਨਾਂ ਦੀ ਹੋਈ ਆਰਥਿਕ ਨੁਕਸਾਨ ਦੀ ਭਰਪਾਈ ਨਾ ਕੀਤੀ ਗਈ, ਤਾਂ ਫਿਰ ਸਾਨੂੰ ਮਜਬੂਰ ਹੋਣਾ ਪਏਗਾ ਧਰਨਾ ਦੇਣ ਲਈ। ਇਹ ਹੁਣ ਤੁਸੀਂ ਮਜਬੂਰ ਕਰਦੇ ਹੋ, ਉੱਥੋਂ ਦਾ ਪੁਲਿਸ ਪ੍ਰਸ਼ਾਸਨ ਮਜਬੂਰ ਕਰੇਗਾ ਸਾਨੂੰ, ਉਹ ਗੁੰਡਾਗਰਦੀ ਕਰਨ ਵਾਲੇ ਲੋਕ ਮਜਬੂਰ ਕਰਦੇ ਨੇ, ਤੇ ਰਹਿੰਦੀ ਗੱਲ ਸਾਡੇ ਪ੍ਰਧਾਨ ਮੁੱਖ ਮੰਤਰੀ ਮਜਬੂਰ ਕਰਦਾ ਲੋਕਾਂ ਨੂੰ ਕਿ ਲੋਕ ਆ ਕੇ ਧਰਨੇ ਦੇਣ। ਕਿ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਜੀ, ਸਾਡਾ ਪੰਜਾਬ ਦਾ ਪੁਲਿਸ ਪ੍ਰਸ਼ਾਸਨ ਬਹੁਤ ਵੱਡੇ ਦਮਗਜੇ ਮਾਰਦੇ ਨੇ, ਕਦੇ ਕਹਿੰਦੇ ਨੇ ਯੁੱਧ ਨਸ਼ਿਆਂ ਵਿਰੁੱਧ, ਕਦੇ ਕੁਛ ਕਦੇ ਕੁਛ, ਤੇ ਬਹੁਤ ਵੱਡੀਆਂ ਵੱਡੀਆਂ ਛੋਟੀਆਂ ਛੋਟੀਆਂ ਗੱਲਾਂ ਨੂੰ ਬੜੀਆਂ ਵੱਡੀਆਂ ਕਰਕੇ ਪੇਸ਼ ਕੀਤਾ ਜਾਂਦਾ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਹੈ ਕਿ ਭਾਈ ਤੁਹਾਡੇ ਨੱਕ ਦੇ ਥੱਲੇ ਤੁਹਾਡੇ ਨੱਕ ਦੇ ਥੱਲੇ ਨੌਜਵਾਨਾਂ ਨੂੰ, ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਆ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਵੀ ਅਸੀਂ ਹੁਣ ਮਤਲਬ ਗੈਂਗਸਟਰਵਾਦ ਖਤਮ ਕਰਾਂਗੇ, ਜਿੰਨਾ ਚਿਰ ਪੰਜਾਬ ਦੇ ਅੰਦਰ ਹੋ ਰਹੀਆਂ ਲੁੱਟਾਂ ਖਤਮ ਨਹੀਂ ਕਰਦੇ, ਜਿਹੜੇ ਤੁਹਾਡੇ ਤੁਹਾਡੇ ਨੱਕ ਦੇ ਥੱਲੇ ਦਫ਼ਤਰ ਖੋਲ ਕੇ, ਵੱਡੇ ਵੱਡੇ ਦਫ਼ਤਰ ਖੋਲ ਕੇ ਲੁੱਟ ਰਹੇ ਨੇ, ਜਿੰਨਾ ਚਿਰ ਇਹਨਾਂ ਨੂੰ ਖਤਮ ਨਹੀਂ ਕਰੋਗੇ ਤੇ ਜਿਨ੍ਹਾਂ ਦਾ ਇਹ ਘਰ ਖਤਮ ਕਰਦੇ ਆ, ਉਹ ਫਿਰ ਉਹ ਮੁੰਡੇ ਕੀ ਕਰਨਗੇ? ਗੈਂਗਸਟਰ ਨਹੀਂ ਬਣਨਗੇ? ਇਹਦਾ ਮਤਲਬ ਤੁਹਾਡੇ ਨੱਕ ਥੱਲੇ ਗੈਂਗਸਟਰਾਂ ਨੂੰ ਜਨਮ ਦਿੱਤਾ ਜਾ ਰਿਹਾ ਹੈ। ਤਾਂ ਫਿਰ ਇਹਦਾ ਮਤਲਬ ਕੀ ਕੱਢਿਆ ਜਾਏ ਕਿ ਪਹਿਲਾਂ ਤੁਸੀਂ ਗੈਂਗਸਟਰ ਪੈਦਾ ਕਰਨ ਵਾਲਿਆਂ ਨੂੰ ਖੁੱਲੀ ਛੁੱਟੀ ਦਿੰਦੇ ਹੋ ਤੇ ਮੁੜ ਕੇ ਜਦੋਂ ਕੋਈ ਦੁਖੀ ਹੋਇਆ ਬੱਚਾ ਘਰੋਂ ਨਿਕਲ ਪੈਂਦਾ ਹੈ ਤੇ ਫਿਰ ਤੁਸੀਂ ਉਹਦੇ ਵਾਸਤੇ ਇਹ ਸੋਚਦੇ ਹੋ ਵੀ ਇਹਨੂੰ ਹੁਣ ਅਸੀਂ ਖਤਮ ਕਰਨਾ, ਗੈਂਗਸਟਰਵਾਦ ਖਤਮ ਕਰਨਾ ਹੈ। ਗੈਂਗਸਟਰਵਾਦ ਖਤਮ ਕਰਨਾ ਹੈ ਤਾਂ ਪਲੀਜ਼ ਨੌਜਵਾਨਾਂ ਦੀ ਲੁੱਟ ਬੰਦ ਕਰੋ, ਜਿਹੜਾ ਲੁੱਟਿਆ ਜਾ ਰਿਹਾ ਹੈ। ਕੱਲ ਸਾਡੀ ਮੀਟਿੰਗ ਸੰਗਰੂਰ ਦੇ ਅੰਦਰ ਗੁਰਦੁਆਰਾ ਨਨਕਾਣਾ ਸਾਹਿਬ 'ਚ ਹੋਈ। ਉੱਥੇ ਇੱਕ ਫਤਿਹਗੜ੍ਹ ਦਾ ਨੌਜਵਾਨ ਆ ਕੇ ਸਾਡੇ ਕੋਲੇ ਪਿੱਟ ਉੱਠਿਆ, ਰੋ ਉੱਠਿਆ। ਕੀ ਗੱਲ ਦੱਸਦਾ ਹੈ? ਅੰਦਾਜ਼ਾ ਲਾ ਕੇ ਦੇਖਿਓ ਮੁੱਖ ਮੰਤਰੀ ਜੀ। ਔਰ ਇਹ ਮੋਹਾਲੀ ਦਾ ਕੇਸ ਆ, ਮੋਹਾਲੀ ਦੇ ਐਸਐਸਪੀ ਸਾਹਿਬ ਤੁਸੀਂ ਵੀ ਧਿਆਨ ਦਿਓ। ਗੱਲ ਦੇਖੋ ਕੀ ਹੈ ਕਿ ਬੱਚੇ ਦੀ ਜ਼ਿੰਦਗੀ ਬਰਬਾਦ ਕਰਨ ਦੇ ਕਿਨਾਰੇ ਤੇ ਲਿਆਤੀ ਇਹਨਾਂ ਨੇ। ਉਹਨਾਂ ਦੋਹਾਂ ਜੀਆਂ ਦੇ ਲੜਕੇ ਦਾ ਤੇ ਲੜਕੀ ਦਾ ਕੇਸ ਲਾਇਆ ਬਾਹਰ ਦਾ, ਔਰ ਉਹਦੇ ਵਿੱਚ ਜਿਹੜਾ ਲੜਕੇ ਦਾ